ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਕਾਲੀ ਥਾਰ ਵਾਲੀ ਬੀਬੀ ਅਮਨਦੀਪ ਕੌਰ, ਜਿਸ ਦਾ ਨਸ਼ਾ ਵੇਚਣ ਦੇ ਤਸਕਰਾਂ ਦੇ ਵਿੱਚ ਬਹੁਤ ਵੱਡਾ ਨਾਮ ਸ਼ਾਮਿਲ ਹੈ। ਜੀ ਹਾਂ ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਉਸ ਪੁਲਿਸ ਵਾਲੀ ਅਮਨਦੀਪ ਕੌਰ ਮੈਡਮ ਦੀ, ਜੋ ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ ਨੈੱਟ ਦੇ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ ਤੇ ਉਸ ਨੂੰ ਨਸ਼ਾ ਵੇਚਣ ਦੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਸੀ। ਗ੍ਰਿਫਤਾਰੀ ਤੋਂ ਬਾਅਦ ਬਹੁਤ ਵੱਡੀਆਂ ਵੱਡੀਆਂ ਖਬਰਾਂ ਨਿਕਲ ਕੇ ਉਸ ਦੇ ਬਾਰੇ ਸਾਹਮਣੇ ਆਈਆਂ ਸੀ ਤੇ ਉਸ ਕਾਲੀ ਥਾਰ ਵਾਲੀ ਮੈਡਮ ਦੇ ਉੱਤੇ ਚਿੱਟੇ ਦੇ ਕਾਰੋਬਾਰ ਕਰਨ ਦੇ ਇਲਜ਼ਾਮ ਲੱਗੇ ਸੀ ਤੇ ਆਮਦਨ ਦੇ ਨਾਲੋਂ ਜ਼ਿਆਦਾ ਜਾਇਦਾਦ ਬਣਾਈ ਗਈ ਦੇ ਇਲਜ਼ਾਮ ਲੱਗੇ ਸੀ, ਜਿਸ ਕੇਸ ਦੇ ਵਿੱਚ ਉਹ ਪੂਰੀ ਤਰ੍ਹਾਂ ਫਸ ਚੁੱਕੀ ਸੀ। ਪਰ ਇੱਕ ਬਹੁਤ ਹੀ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੇ ਸਭ ਦੇ ਲੂੰ ਕੰਡੇ ਖੜੇ ਕਰਕੇ ਰੱਖ ਦਿੱਤੇ ਹਨ ਕਿ ਜਾਂਚ ਕਰਨ ਤੋਂ ਬਾਅਦ ਪਤਾ ਲੱਗਾ ਹੈ ਕਿ ਉਹ ਕਾਲੀ ਥਾਰ ਵਾਲੀ ਬੀਬੀ ਇੱਕ ਸਾਲ ਦਾ ਸੱਤਰ ਲੱਖ ਰੁਪਇਆ ਕਮਾ ਲੈਂਦੀ ਸੀ। ਇਸ ਗੱਲ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਉਹ ਇੱਕ ਸਾਲ ਦਾ ਸੱਤਰ ਲੱਖ ਰੁਪਇਆ ਕਮਾ ਲੈਂਦੀ ਸੀ। ਜੀ ਹਾਂ, ਉਹ ਮਹੀਨੇ ਦੀ ਵੀ ਕਈ ਲੱਖਾਂ ਦੀ ਕਮਾਈ ਕਰ ਲੈਂਦੀ ਸੀ। ਗੱਲ ਸਿਰਫ ਸੱਤਰ ਲੱਖ ਤੇ ਨਹੀਂ ਮੁੱਕਦੀ, ਇੱਕ ਹੋਰ ਗੱਲ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਜੇਕਰ ਉਸਦੇ ਸ਼ੌਂਕ ਦੇਖੇ ਜਾਣ ਤਾਂ ਇੰਨੇ ਵੱਡੇ ਸ਼ੌਂਕ ਤਾਂ ਅਮੀਰ ਘਰਾਂ ਦੇ ਕਾਕੇ ਵੀ ਨਹੀਂ ਰੱਖਦੇ, ਜਿੰਨੇ ਸ਼ੌਂਕ ਉਸ ਪੁਲਿਸ ਵਾਲੀ ਨੇ ਪਾਲੇ ਹੋਏ ਸੀ। ਉਸਨੇ ਇੱਕ ਕਾਲੇ ਰੰਗ ਦੀ ਥਾਰ ਰੱਖੀ ਹੋਈ ਸੀ ਤੇ ਕਾਲੇ ਰੰਗ ਦਾ ਬੁਲਟ ਰੱਖਿਆ ਹੋਇਆ ਸੀ। ਉਹ ਰੋਲਕ ਕੰਪਨੀ ਦੀ ਘੜੀ ਪਾਉਂਦੀ ਸੀ। ਮਹਿੰਗੇ ਮਹਿੰਗੇ ਗਹਿਣੇ, ਮਹਿੰਗੇ ਮਹਿੰਗੇ ਸ਼ੌਂਕ ਹਮੇਸ਼ਾ ਪੂਰਦੀ ਸੀ, ਜਿਸ ਕਰਕੇ ਉਹ ਹਰ ਰੋਜ਼ ਇੰਸਟਾ ਦੇ ਉੱਤੇ ਦੋ ਤੋਂ ਤਿੰਨ ਵੀਡੀਓ ਅਪਲੋਡ ਕਰਦੀ ਸੀ ਤੇ ਵਾਧੂ ਪੈਸਾ ਕਮਾਉਂਦੀ ਸੀ। ਪਰ ਦੋਸਤੋ, ਸਾਡੇ ਪੰਜਾਬ ਦੇ ਸੀਐਮ ਮਾਨ ਵੱਲੋਂ ਜਿਹੜੀ ਮੁਹਿੰਮ ਜੰਗ ਨਸ਼ਿਆਂ ਵਿਰੁੱਧ, ਇਹ ਮੁਹਿੰਮ ਬਹੁਤ ਹੀ ਜ਼ਿਆਦਾ ਵਧੀਆ ਜੰਗ ਨਸ਼ਿਆਂ ਵਿਰੁੱਧ ਚਲਾਈ ਗਈ ਹੈ। ਉਸ ਦੇ ਤਹਿਤ ਉਸ ਕਾਲੀ ਥਾਰ ਵਾਲੀ ਮੈਡਮ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਨਸ਼ਾ ਵੱਡੀ ਮਾਤਰਾ ਦੇ ਵਿੱਚ ਫੜਿਆ ਗਿਆ ਹੈ, ਜਿਸ ਤੋਂ ਬਾਅਦ ਉਸ ਦੀ ਗ੍ਰਿਫਤਾਰੀ ਹੋਈ ਹੈ।
ਜਿਸ ਕਰਕੇ ਉਹ ਲੰਮੇ ਸਮੇਂ ਤੋਂ ਹੁਣ ਗ੍ਰਿਫਤਾਰ ਹਨ ਅਤੇ ਜੇਲ੍ਹ ਦੇ ਵਿੱਚ ਬੰਦ ਹਨ। ਪਰ ਹੁਣ ਕਾਲੀ ਥਾਰ ਵਾਲੀ ਮੈਡਮ ਦੇ ਪੈਰਾਂ ਹੇਠੋਂ ਇੱਕ ਗੱਲ ਸੁਣ ਕੇ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਜਦੋਂ ਉਸ ਦੇ ਖਿਲਾਫ ਚਲਾਨ ਪੇਸ਼ ਕੀਤੇ ਜਾਂਦੇ ਹਨ ਤੇ ਉਸ ਨੂੰ ਹੁਣ ਬਹੁਤ ਹੀ ਵੱਡੀ ਸਜ਼ਾ ਹੋਣ ਵਾਲੀ ਹੁੰਦੀ ਹੈ, ਜਿਸ ਕਰਕੇ ਹੁਣ ਕਾਲੀ ਥਾਰ ਵਾਲੀ ਮੈਡਮ ਬੇਹੋਸ਼ ਹੋਣਾ ਸ਼ੁਰੂ ਹੋ ਜਾਂਦੀ ਹੈ। ਉਹ ਬੇਹੋਸ਼ੀ ਦੇ ਨਾਂ ਉੱਤੇ ਜੇਲ੍ਹ ਤੋਂ ਬਾਹਰ ਆਉਣਾ ਚਾਹੁੰਦੀ ਹੈ ਤੇ ਭੰਗੋੜੀ ਹੋਣਾ ਚਾਹੁੰਦੀ ਹੈ, ਪਰ ਪੰਜਾਬ ਪੁਲਿਸ ਨੇ ਸ਼ਿਕੰਜਾ ਹੁਣ ਤਕੜੇ ਹੋ ਕੇ ਕੱਸਿਆ ਹੈ, ਜਿਸ ਕਰਕੇ ਉਹ ਬੀਬੀ ਹੁਣ ਕਿਤੇ ਵੀ ਭੱਜ ਨਹੀਂ ਸਕਦੀ, ਕਿਉਂਕਿ ਪਹਿਲਾਂ ਹੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਮੈਂ ਜਿਸ ਨੂੰ ਵੀ ਹੱਥ ਪਾਵਾਂਗਾ ਹੁਣ ਪੱਕੇ ਤੌਰ ਤੇ ਪਾਵਾਂਗਾ। ਇੱਕ ਪਾਸੇ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਪੱਕੇ ਤੌਰ ਤੇ ਹੱਥ ਪਾਏ ਹੋਏ ਹਨ, ਦੂਜੇ ਪਾਸੇ ਕਾਲੀ ਥਾਰ ਵਾਲੀ ਅਮਨਦੀਪ ਮੈਡਮ ਨੂੰ ਪੱਕੇ ਤੌਰ ਤੇ ਹੱਥ ਪਾਏ ਹੋਏ ਹਨ, ਜੋ ਹਲੇ ਤੱਕ ਜੇਲ੍ਹ ਤੋਂ ਬਾਹਰ ਨਹੀਂ ਆ ਸਕਦੇ ਤੇ ਨਾ ਹੀ ਕੋਈ ਬਾਹਰ ਆਉਣ ਦਾ ਕੋਈ ਰਸਤਾ ਦਿਖਾਈ ਦੇ ਰਿਹਾ ਹੈ। ਪਰ ਦੋਸਤੋ, ਹੁਣ ਕਾਲੀ ਥਾਰ ਵਾਲੀ ਮੈਡਮ ਭੰਗੋੜੀ ਹੋਣ ਦੇ ਲਈ ਲਗਾਤਾਰ ਬਹਾਨੇ ਬਣਾ ਰਹੀ ਹੈ ਤੇ ਕਦੇ ਕਹਿੰਦੀ ਹੈ ਮੇਰੇ ਗੁਰਦੇ ਦੇ ਵਿੱਚ ਪੱਥਰੀ ਹੈ, ਕਦੇ ਕਹਿੰਦੀ ਹੈ ਚਾਰ ਐਮ ਐਮ ਦੀ ਹੈ, ਕਦੇ ਕਹਿੰਦੀ ਅੱਠ ਐਮ ਐਮ ਦੀ ਹੈ ਤੇ ਕਦੇ ਕਹਿੰਦੀ ਦਸ ਐਮ ਐਮ ਦੀ ਹੈ। ਉਸ ਦੇ ਵੱਲੋਂ ਇਹ ਸ਼ੋਰ ਮਚਾਇਆ ਜਾ ਰਿਹਾ ਹੈ ਤੇ ਹੁਣ ਉਹ ਡਿੱਗ ਕੇ ਬੇਹੋਸ਼ ਵੀ ਹੋ ਚੁੱਕੀ ਹੈ। ਪਟਿਆਲਾ ਦੇ ਰਜਿੰਦਰਾ ਹੋਸਪਿਟਲ ਦੇ ਵਿੱਚ ਉਸ ਨੂੰ ਪੁਲਿਸ ਦੇ ਵੱਲੋਂ ਦਾਖਲ ਕਰਵਾਇਆ ਗਿਆ ਹੈ, ਪਰ ਹੁਣ ਵਿਜੀਲੈਂਸ ਉਸ ਪੁਲਿਸ ਵਾਲੀ ਮੈਡਮ ਦਾ ਇੰਨੀ ਆਸਾਨੀ ਦੇ ਨਾਲ ਤੇ ਇੰਨੀ ਜਲਦੀ ਖਹਿੜਾ ਨਹੀਂ ਛੱਡਣ ਵਾਲੀ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆ ਰਹੀ ਹੈ ਕਿ ਕਾਲੀ ਥਾਰ ਵਾਲੀ ਮੈਡਮ ਦੇ ਖਿਲਾਫ ਵਿਜੀਲੈਂਸ ਆਮਦਨ ਤੋਂ ਜ਼ਿਆਦਾ ਜਾਇਦਾਦ ਤੇ ਨਸ਼ੇ ਦਾ ਵੱਡਾ ਮਾਮਲਾ ਦਰਜ ਹੋ ਚੁੱਕਿਆ ਹੈ ਤੇ ਉਸ ਦੇ ਵਿਰੁੱਧ ਦੂਜਾ ਸਪਲੀਮੈਂਟਰੀ ਕੇਸ ਪੇਸ਼ ਕੀਤਾ ਗਿਆ ਹੈ। ਹਾਲਾਂਕਿ ਵਿਜੀਲੈਂਸ ਦੇ ਦੌਰਾਨ ਅਦਾਲਤ ਤੋਂ ਚਲਾਨ ਪੇਸ਼ ਕਰਨ ਦੇ ਲਈ ਸਮਾਂ ਮੰਗਿਆ ਗਿਆ ਹੈ ਤਾਂ ਜੋ ਬੈਂਕ ਖਾਤਿਆਂ ਦੀ ਡਿਟੇਲ ਦਿੱਤੀ ਜਾ ਸਕੇ ਤੇ ਉਸ ਤੋਂ ਬਾਅਦ ਹੀ ਸਪਲੀਮੈਂਟਰੀ ਚਲਾਨ ਪੇਸ਼ ਕੀਤਾ ਜਾਵੇਗਾ। ਤੇ ਉਹ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਮਾਰੀ ਕਹਿੰਦੀ ਹੈ ਕਿ ਮੇਰੇ ਪੇਟ ਦੇ ਵਿੱਚ ਦਰਦ ਹੋ ਰਿਹਾ ਹੈ ਤੇ ਮੇਰੇ ਗੁਰਦੇ ਦੇ ਵਿੱਚ ਅੱਠ ਐਮ ਐਮ ਦੀ ਤੇ ਦਸ ਐਮ ਐਮ ਦੀ ਪੱਥਰੀ ਹੈ, ਤੇ ਉਹ ਆਪਣੇ ਬਿਆਨ ਹਰ ਰੋਜ਼ ਬਦਲਦੀ ਹੈ ਤੇ ਜਿਸ ਕਰਕੇ ਹੁਣ ਹੋਸਪਿਟਲ ਦੇ ਵਿੱਚ ਉਹ ਐਡਮਿਟ ਹੈ ਤੇ ਉਸ ਦੀ ਸਿਹਤ ਦੇ ਵਿੱਚ ਜਲਦੀ ਹੀ ਸੁਧਾਰ ਹੁੰਦਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਵੇਗਾ, ਉਸ ਨੂੰ ਫੇਰ ਜੇਲ੍ਹ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਰੱਖਿਆ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਹੋਣ ਤੋਂ ਬਾਅਦ ਉਸ ਨੂੰ ਕੋਰਟ ਦੇ ਵੱਲੋਂ ਸਜ਼ਾ ਦਾ ਐਲਾਨ ਹੋ ਸਕਦਾ ਹੈ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਉਸ ਦੇ ਲਈ ਕਿੰਨਾ ਜ਼ਿਆਦਾ ਚੰਗਾ ਹੋਵੇਗਾ ਤੇ ਉਸ ਦਾ ਸਮਾਂ ਕਿੰਨਾ ਜ਼ਿਆਦਾ ਮਾੜਾ ਹੋਵੇਗਾ। ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।